ਬਹੁਤ ਸਾਰੇ ਲੋਕ ਹੈ ਜਿਹੜੇ ਫੋਨ ਯੂਜ਼ ਕਰਦੇ ਆ ਵਾਈਲ ਡਰਾਈਵਿੰਗ, ਜਦੋਂ ਡਰਾਈਵ ਕਰ ਰਹੇ ਆ, ਮੋਟਰਸਾਈਕਲ ਚਲਾ ਰਹੇ ਆ, ਕਾਰ ਚਲਾ ਰਹੇ ਹੁੰਦੇ ਆ, ਉਦੋਂ ਵੀ ਉਹ ਫੋਨ ਯੂਜ਼ ਕਰਦੇ ਆ। ਅਤੇ ਇੱਕ ਦਿਨ ਤਾਂ ਤੁਸੀਂ ਵੀ ਇੱਕ ਗੱਲ ਦੱਸੀ ਸੀ ਕਿ ਮਾਂ ਪੁੱਤਰ ਜਾਂਦੇ ਸੀ, ਫੋਨ 'ਤੇ ਉਹ ਲੱਗਿਆ ਹੋਇਆ ਸੀ। ਤਾਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ ਨੇ ਜਿਹੜੀਆਂ ਜਾਨਾਂ ਲੈ ਲੈਂਦੀਆਂ ਨੇ, ਪਰ ਲੋਕ ਫੋਨ ਤੋਂ ਫੇਰ ਨਹੀਂ ਕਦੋਂ ਬਾਜ਼ ਨਹੀਂ ਆਉਂਦੇ ਜਾਂ ਫੋਨ ਦੀ ਆਦਤ ਤੋਂ ਬਾਜ਼ ਨਹੀਂ ਆਉਂਦੇ। ਅਤੇ ਇੱਕ ਕਹਿੰਦੇ ਐਕਸੀਡੈਂਟ ਇੱਦਾਂ ਵੀ ਹੋਇਆ ਜਿਹਦੇ ਵਿੱਚ ਇੱਕ ਬ੍ਰਾਜ਼ੀਲ ਦੀ ਬੀਬੀ।
ਹੁਣ ਕਰੀਏ ਕੀ, ਫੋਨ ਤੇ ਜ਼ਿੰਦਗੀ ਨਿਰਭਰ ਹੋ ਗਈ ਆ।
ਹੂੰ
ਤੁਸੀਂ ਦੱਸੋ, ਇੱਕ ਵਾਰੀ ਪਤਾ ਕੀ ਹੋਇਆ, ਮੈਂ ਇੱਥੋਂ ਮੋਟਰਸਾਈਕਲ ਲੈ ਮੈਂ ਮੋਟਰਸਾਈਕਲ ਤੇ ਪੱਤਰਕਾਰਤਾ ਕਰਦਾ ਹੁੰਦਾ ਸੀ ਬਹੁਤ ਚਿਰ, ਮੈਂ ਮੋਟਰਸਾਈਕਲ ਤੇ ਕੱਟਿਆ, ਇੱਧਰ ਭੱਜਣਾ ਉੱਧਰ ਭੱਜਣਾ।
ਹੂੰ
ਮੋਟਰਸਾਈਕਲ ਵੀ ਮੇਰਾ ਪਹਿਲਾਂ ਤੇ ਯਾਮਾ ਹੁੰਦਾ ਸੀ, ਤੇ ਤੁਰੇ ਜਾਂਦੇ ਤੇ ਕਾਠੀ ਡਿੱਗ ਪੈਂਦੀ ਹੁੰਦੀ ਸੀ, ਇਹੋ ਜਿਹਾ ਟੁੱਟਾ ਜਿਹਾ ਮੋਟਰਸਾਈਕਲ ਸੀ।
ਹੂੰ
ਚਲੋ ਕਿਸ਼ਤਾਂ ਤੇ ਫਿਰ ਮੈਂ ਲਿਆ ਇੱਕ ਸਪਲੈਂਡਰ ਹੁੰਦਾ ਨਾ ਜਿਹੜਾ ਉਹ, ਕਿ ਡੀਲੈਕਸ, ਡੀਲੈਕਸ ਸੀਗਾ ਸ਼ਾਇਦ, ਡੀਲੈਕਸ।
ਹੂੰ ਜੀ।
ਉਹ ਮੈਂ ਦੱਬੀ ਜਾਵਾਂ ਤੇ ਮੈਂ ਜੀ ਇੱਦਾਂ ਫੋਨ ਸੁਣਦਾ ਸੁਣਦਾ ਤੇ ਇੱਥੇ ਉਹ ਅੱਡੇ ਦੇ ਸਾਹਮਣੇ ਖੜੇ ਹੁੰਦੇ ਨਾ ਮੁਲਾਜ਼ਮ ਕਈ ਵਾਰ, ਉਹਨੇ ਹੱਥ ਮਾਰਿਆ ਯਕਦਮ ਤੇ ਮੋਟਰਸਾਈਕਲ ਉੱਤੇ ਚੜ੍ਹਿਆ ਅੱਜ, ਉਹਨੇ ਮੈਨੂੰ ਲਾਹ ਲਿਆ।
ਹੂੰ ਜੀ।
ਕਹਿੰਦਾ ਇੱਧਰ ਆ, ਕੈਮਰੇ ਕੂਮਰੇ ਉਦੋਂ ਹੁੰਦੇ ਸੀ, ਕਹਿੰਦੇ ਇੱਧਰ ਆ ਤੂੰ।
ਜੀ।
ਮੈਂ ਕਿਹਾ ਮਰ ਗਿਆ ਅੱਜ, ਇਹਨਾਂ ਨੇ ਨਹੀਂ ਇਹ ਛੱਡਣਾ ਅੱਜ।
ਹੂੰ ਆਹੋ।
ਤੂੰ ਕਹਿੰਦੇ ਅੰਨਾ ਹੋਇਆ ਤੂੰ, ਚੱਲਦੇ ਮੋਟਰਸਾਈਕਲ ਤੇ ਫੋਨ ਸੁਣੀ ਜਾਂਦਾ ਤੂੰ।
ਹੂੰ
ਮੈਂ ਐਂ ਜੇ ਲਾਇਆ ਸੀਗਾ ਟੇਢਾ ਜਿਹਾ, ਮੈਂ ਤੁਰਿਆ ਵਿੱਚ ਧਾੜ।
ਐਂ ਹੀ ਹੁੰਦਾ ਕੰਮ।
ਮੈਂ ਫਿਰ ਤੁਹਾਨੂੰ ਪਤਾ ਫਿਰ ਥੋੜ੍ਹਾ ਹੁੰਦਾ ਹੀ ਆ ਦਿਮਾਗ।
ਹੂੰ
ਮੈਂ ਕਿਹਾ ਸਰ ਇੱਕ ਗੱਲ ਇਮਾਨਦਾਰੀ ਨਾਲ ਦੱਸਿਓ, ਤੁਹਾਡੇ ਇੱਥੇ ਖੜੇ ਖੜੋਤਿਆਂ ਤੁਹਾਡੀ ਘਰ ਦੀ ਦਾ ਫੋਨ ਵਾਰ-ਵਾਰ ਆਈ ਜਾਵੇ,
ਹੂੰ ਹੂੰ
ਕਿੰਨੀ ਕੁ ਦੇਰ ਨਾ ਚੱਕੋਗੇ? ਤੇ ਜੇ ਨਹੀਂ ਚੱਕੋਗੇ ਤੇ ਫਿਰ ਵੇਖ ਲਓ।
ਆਹੋ, ਦੋਨੇ ਪਾਸੇ ਫਸ ਗਏ।
ਉਹਦਾ ਹਾਸਾ ਨਿਕਲ ਗਿਆ। ਮੈਂ ਕਿਹਾ ਮੇਰੇ ਨਾਲ ਵੀ ਸਿਚੁਏਸ਼ਨ ਵੈਸੀ ਹੋਆ।
ਸੇਮ ਹੀ ਹੈ ਜੀ।
ਤਾਂ ਮੈਂ ਉਹ ਕਹਿੰਦਾ ਜਾ ਜਾ ਯਾਰ ਜਾ, ਕਹਿੰਦਾ ਗਾਂਹ ਤੋਂ ਧਿਆਨ ਨਾਲ ਧਿਆਨ ਨਾਲ।
ਹੂੰ
ਨਹੀਂ, ਇਹ ਚੀਜ਼ਾਂ ਹੈਗੀਆਂ ਕਿ ਫੋਨ ਹੁਣ ਜ਼ਰੂਰੀ ਆ।
ਹੂੰ
ਤੇ ਜਦੋਂ ਆਪਾਂ ਚੱਲਦੇ ਵਹੀਕਲ ਤੇ, ਹਾਲਾਂਕਿ ਮੋਟਰ ਮੋਟਰਸਾਈਕਲ ਤੇ ਰਿਸਕ ਹੈ ਜੀ, ਨਹੀਂ ਚਾਹੀਦਾ ਨਾ।
ਹੂੰ
ਜਿਹੜਾ ਉਹ ਮੁੰਡਾ ਉੱਦਣ ਮਰਿਆ ਸੀ, ਉਹ ਰੀਲਾਂ ਦੇਖ ਰਿਹਾ ਸੀ, ਪਿੱਛੇ ਮਾਂ ਬੈਠੀ ਸੀ, ਵਿਆਹ ਦੇ ਕਾਰਡ ਵੰਡ ਰਹੇ ਸੀ, ਤੇ ਉਹ ਖੜੀ ਟਰਾਲੀ 'ਚ ਜਾ ਵੱਜੇ।
ਹੂੰ ਜੀ।
ਹੁਣ ਜਾਂ ਤੇ ਉਹ ਆਪਣੀ ਸਾਈਡ ਰਿਹਾ ਹੋਏਗਾ ਨਾ, ਅੱਗੇ ਉਹਨੂੰ ਇਹ ਨਹੀਂ ਪਤਾ ਕਿ ਉਸੇ ਸਾਈਡ ਤੇ ਕੋਈ ਖਰਾਬ ਹੋਈ ਚੀਜ਼ ਖਲੋਤੀ ਹੈ ਸਰ, ਤੋਂ ਵੱਜਾ।
ਹੂੰ ਹੂੰ ਉਹ ਧਿਆਨ ਉੱਕ ਜਾਂਦਾ, ਸੈਕਿੰਡਸ ਦੀ ਗੱਲ ਹੁੰਦੀ ਹੈ, ਸੈਕਿੰਡ ਦੇ ਵਿੱਚ।
ਹਾਂ, ਧਿਆਨ ਉੱਕ ਗਿਆ, ਤੁਸੀਂ ਗਏ ਹੁੰਦੇ ਨਾ, ਸਾਵਧਾਨੀ ਹਟੀ ਤੋਂ ਦੁਰਘਟਨਾ ਘਟੀ।
ਜੀ। ਹੂੰ
ਤੇ ਇਹਦੇ ਵਿੱਚ ਹੁਣ ਕੀ ਹੋਇਆ ਕਿ ਕੈਬ ਡਰਾਈਵਰ ਸੀਗਾ, ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਸੀਗਾ, ਮੁੰਡਾ ਸੀਗਾ ਕੋਈ, ਉਹਦੀ ਬ੍ਰਾਜ਼ੀਲ ਦੀ ਵਾਈਫ ਸੀਗੀ, ਤੇ ਇਹਨਾਂ ਨੇ ਅੰਮ੍ਰਿਤਸਰ ਏਅਰਪੋਰਟ ਪਹੁੰਚਣਾ ਸੀਗਾ, ਸ਼ਾਇਦ ਲੁਧਿਆਣੇ ਤੋਂ ਚੱਲੇ ਸਨ।
ਹੂੰ ਜੀ।
ਤੇ ਰਸਤੇ ਦੇ ਵਿੱਚ ਉਹ ਕੈਬ ਵਾਲਾ ਜਿਹੜਾ ਸੱਜਣ ਸੀਗਾ, ਉਹਦਾ ਧਿਆਨ ਫੋਨ 'ਚ ਚਲਾ ਗਿਆ, ਸੁਣਦਾ ਸੀ ਜਾਂ ਕੁਝ ਵੇਖਣ ਲੱਗ ਪਿਆ, ਤੇ ਇਸ ਦਰਮਿਆਨ ਹੀ ਇਹ ਹਾਦਸਾ ਵਾਪਰਿਆ, ਜਿਹਦੇ ਵਿੱਚ ਉਹ ਜੋ ਬ੍ਰਾਜ਼ੀਲ ਦੀ ਕੁੜੀ ਸੀਗੀ ਉਹਦੀ ਡੈਥ ਹੋ ਗਈ ਆ, ਡੈਥ ਹੋ ਗਈ ਆ।
ਹੂੰ ਵਾਪਰ ਗਿਆ ਜੀ। ਹੂੰ ਹੂੰ
ਤਾਂ ਮਤਲਬ ਕਿ ਹੈ ਤੇ ਆਪਣੇ ਵਾਸਤੇ ਚੇਤਾਵਨੀ, ਪਰ ਸਿੱਧੀ ਗੱਲ ਹੈ ਕਿ ਹੁਣ ਫੋਨ ਆਪਾਂ ਸਾਰੇ ਇਸਤੇਮਾਲ ਕਰਦੇ ਹਾਂ ਕਾਰਾਂ 'ਚ ਬੈਠੇ, ਕੌਣ ਕੌਣ ਹੈ ਜਿਹੜਾ ਨਹੀਂ ਕਰਦਾ ਹੈਗਾ?
ਬਿਲਕੁਲ ਬਿਲਕੁਲ।
ਹੁਣ ਕਾਰਾਂ 'ਚ ਆਪਸ਼ਨ ਕੁਛ ਹੈਗੇ ਨੇ ਕਿ ਬਾਈ ਤੁਸੀਂ ਬਲੂਟੁੱਥ ਰਾਹੀਂ ਸੁਣ ਸਕਦੇ ਹੋ।
ਹੂੰ ਜੀ।
ਚੰਡੀਗੜ੍ਹ 'ਚ ਤੇ ਫੋਨ ਯੂਜ਼ਿੰਗ ਦਾ ਚਲਾਨ ਹੈ ਬਹੁਤ ਹੈ ਤਾਂ ਸਾਰੀਆਂ ਥਾਵਾਂ ਤੇ, ਠੀਕ ਹੈ।
ਚਲਾਨ ਹੈ, ਬਿਲਕੁਲ ਬਿਲਕੁਲ। ਹੂੰ ਪਰ ਉੱਥੇ ਜ਼ਿਆਦਾ ਸਟ੍ਰਿਕਟਨੈਸ ਹੈ।
ਜੇ ਨਹੀਂ ਤੁਹਾਡੇ ਕੋਲ ਤੇ ਸਪੀਕਰ ਔਨ ਕਰਕੇ ਤੇ ਤੁਸੀਂ ਸੁਣ ਸਕਦੇ ਹੋ, ਪਰ ਵੇਖਣਾ ਇਹ ਤੇ ਕਿਸੇ ਨੂੰ ਵੀ ਨਹੀਂ ਹੈ ਨਾ ਜੀ ਸਾਹਿਬ।
ਹੂੰ
ਇਹ ਇਹ ਆਦਤ ਹੈ ਆਪਾਂ ਨੂੰ ਸਾਰਿਆਂ ਨੂੰ, ਇਨਕਲੂਡ ਮੀ, ਮਤਲਬ ਕਿ ਫੋਨ ਆਉਂਦਾ ਆਪਾਂ ਚੱਕਦੇ ਹਾਂ ਜੀ।
ਹੂੰ।
ਕਈ ਵਾਰ ਕੋਈ ਅਲਰਟ ਮੈਸੇਜ ਆ ਗਿਆ, ਆਪਾਂ ਦੇਖਣਾ ਸਟਾਰਟ ਕਰ ਦਿੰਦੇ ਹਾਂ।
ਜੀ ਜੀ।
ਪਰ ਮੇਰੇ ਖਿਆਲ ਦੇ ਨਾਲ ਇਹ ਆਦਤ ਸੁਧਾਰਨ ਦੀ ਜ਼ਰੂਰਤ ਹੈ। ਮੈਂ ਤੇ ਇਹੀ ਕਹਿੰਦਾ ਆਪਦੇ, ਮੈਂ ਨਹੀਂ ਕਿ ਮੈਂ ਗੁਣੀ ਗਿਆਨੀ ਬਹੁਤ ਹੈ, ਕਿ ਮੈਂ ਵੀ ਤੇ ਤੁਹਾਡੇ ਵਰਗਾ ਹੀ ਹਾਂ, ਕਿਉਂਕਿ ਜ਼ਿੰਦਗੀ ਉਹਦੇ ਨਾਲ ਜੁੜ ਗਈ ਆ ਨਾ, ਕਾਰੋਬਾਰ ਉਹਦੇ ਨਾਲ ਜੁੜ ਗਏ ਆ।
ਹੂੰ। ਪਰ ਆਪਾਂ ਸਾਰੇ ਮਿੰਟੂ ਜੀ, ਆਪਾਂ ਓਵਰਆਲ ਸਾਰਿਆਂ ਦੀ ਗੱਲ ਕਰਦੇ ਹਾਂ। ਜੀ। ਹੂੰ।
ਕਈ ਕਾਲਾਂ ਇਦਾਂ ਦੀਆਂ ਕਿ ਹੁਣ ਜਿਵੇਂ ਕੈਨੇਡਾ ਵਾਲੇ ਉੱਠੇ ਹੁੰਦੇ ਆ ਉਦੋਂ, ਤੇ ਆਪਾਂ ਮਤਲਬ ਕਿ ਸੌਣ ਦੀ ਤਿਆਰੀ ਕਰ ਰਹੇ ਹੁੰਦੇ ਆ, ਤਾਂ ਹੁਣ ਮੰਨ ਲਓ ਉਸ ਟਾਈਮ ਜਾਂ ਕੋਈ ਤੁਹਾਡਾ ਸੱਜਣ ਸਨੇਹੀ, ਆਪਾਂ ਨੂੰ ਪਤਾ ਵੀ ਇਹਦੀ ਕਾਲ ਆ ਗਈ ਤਾਂ ਯਾਰ ਜ਼ਰੂਰੀ ਹੋਏਗੀ, ਘਰੋਂ ਆ ਗਈ ਤਾਂ ਡਰ ਲੱਗਦਾ ਰਹਿੰਦਾ ਕਬੀਲਦਾਰ ਬੰਦੇ ਨੂੰ ਵੀ ਘਰੋਂ ਵੀ ਹੁਣ ਵੇਖੀਏ ਕੀ ਹੋਇਆ ਕੀ ਨਹੀਂ ਹੈ।
ਹੂੰ। ਜੀ। ਹੂੰ। ਜੀ।
ਤਾਂ ਇਹ ਚੀਜ਼ਾਂ ਹੈਗੀਆਂ ਕਿ ਫੋਨ ਤੇ ਨਿਰਭਰਤਾ ਤੇ ਹੈ, ਪਰ ਸੋਚ ਕੇ ਸਮਝ ਕੇ ਠੀਕ ਹੈ।
ਉਹ ਜ਼ਿੰਦਗੀ ਨਾਲ ਜ਼ਰੂਰੀ ਕੁਝ ਨਹੀਂ ਹੋ ਸਕਦਾ।
ਕਾਲ ਆਈ ਹੈ ਤਾਂ ਉਹ ਇਸਤੇਮਾਲ ਕਰ ਲਓ, ਬਲੂਟੁੱਥ ਕਰ ਲਓ, ਗੱਡੀ ਵਾਲਾ ਕਰ ਲਓ, ਸਪੀਕਰਾਂ ਵਾਲਾ ਕਰ ਲਓ, ਜਾਂ ਸਪੀਕਰ ਔਨ ਕਰ ਲਓ, ਤੇ ਫੋਨ ਵੇਖੋ ਨਾ ਡਰਾਈਵਿੰਗ ਕਰਦੇ ਆ।
ਹੂੰ। ਜੀ ਜੀ। ਹੂੰ।
ਇਹ ਤਾਂ ਬਾਹਲੀ ਗੱਲ ਹੈ ਯਾਰ, ਨਹੀਂ ਚਿੱਤ ਲੱਗਦਾ ਆਡੀਓ ਬੁੱਕ ਲਾ ਲਓ, ਕੋਈ YouTube ਦਾ ਪ੍ਰੋਗਰਾਮ ਸੁਣ ਲਓ, ਉਹ ਉਹ ਠੀਕ ਹੈ।
ਜੀ।
ਪਰ ਜੇ ਤੁਸੀਂ ਉਹ ਸਕਰੋਲਿੰਗ ਕਰਨੀ ਸਟਾਰਟ ਕਰ ਦਿੱਤੀ ਤਾਂ ਤੁਹਾਡਾ ਮਾਈਂਡ ਜਿਹੜਾ ਹੈ ਨਾ, ਉਹ ਉਹਦੇ ਵਿੱਚ ਚਲੇ ਜਾਂਦਾ ਜੀ, ਚੀਜ਼ 'ਚ ਚਲੇ ਜਾਂਦਾ ਹੈ।
ਹਾਂ, ਉਹ ਤੇ ਬੜਾ। ਹੂੰ। ਜੀ।
ਤਾਂ ਇਹ ਤੇ ਬਹੁਤ ਕਹਿ ਲਓ ਕਿ ਵੈਸੇ ਬੜੀ ਖਤਰਨਾਕ ਚੀਜ਼ ਹੈ ਨਾ ਕਿ ਆਪਣਾ ਮਾਈਂਡ। ਹੁਣ ਤੁਸੀਂ ਜਿੰਮ 'ਚ ਵੀ ਦੇਖੋਗੇ ਨਾ, ਬੱਚਿਆਂ ਨੂੰ ਰਿਜ਼ਲਟ ਕਿਉਂ ਨਹੀਂ ਮਿਲਦੇ?
ਹੂੰ।
ਕਿਉਂਕਿ ਉਹਨਾਂ ਦਾ ਜੋ ਮਸਲ ਮਾਈਂਡ ਕਨੈਕਸ਼ਨ ਹੁੰਦਾ ਨਾ, ਉਹ ਹੁੰਦਾ ਹੀ ਨਹੀਂ ਹੈ ਉਹਨਾਂ ਦੇ।
ਹੂੰ।
ਮੈਂ ਦੇਖਦਾ ਜਿੰਮ 'ਚ ਮੈਂ ਜਾਂਦਾ, ਸਾਰਿਆਂ ਦੇ ਉਹ ਲੱਗੀਆਂ ਹੋਈਆਂ ਸਭ, ਮੈਂ ਨਹੀਂ ਲਾਉਂਦਾ।
ਜੀ, ਈਅਰਫੋਨ, ਬਿਲਕੁਲ।
ਮੈਂ ਮੇਰੇ ਕਦੇ ਦੇਖਿਆ ਤੁਸੀਂ? ਜੇ ਮੈਂ ਕੋਈ ਚੀਜ਼ ਸੁਣਨੀ ਹੈ ਕਿ ਤੁਹਾਨੂੰ ਡਿਸਟਰਬਿੰਗ ਨਾ ਹੋਵੇ, ਮੇਰੇ ਕੋਲ ਤਾਰ ਵਾਲਾ ਉਹ ਬੜਾ ਕੰਫਰਟੇਬਲ ਜਿਹਾ, ਉਹ ਮੈਂ ਲਾ ਕੇ ਦਸ ਮਿੰਟ ਵੀਹ ਮਿੰਟ ਪਾਸੇ ਬੈਠ ਕੇ ਸੁਣਨਾ।
ਹੂੰ। ਹੂੰ। ਜੀ।
ਠੀਕ ਹੈ ਜੀ। ਹੁਣ ਜਦੋਂ ਤੁਸੀਂ ਐਕਸਰਸਾਈਜ਼ ਲਾ ਰਹੇ ਹੋ, ਮਸਲ ਮਾਈਂਡ ਇੱਕ ਤੁਹਾਡਾ ਉਹ ਇਕਾਗਰਤਾ ਇੱਕ ਜਗ੍ਹਾ ਤੇ ਜਾਣੀ ਚਾਹੀਦੀ।
ਹਾਂ।
ਇਕਾਗਰਤਾ ਤੁਹਾਡੀ ਗੀਤ 'ਚ ਹੈ ਜੀ, ਸ਼ੋਰ ਛੱਪੇ ਵਾਲੇ ਮਿਊਜ਼ਿਕ 'ਚ ਹੈ।
ਹੂੰ, ਸੱਚਮੁੱਚ ਉਹ ਮਿਊਜ਼ਿਕ ਸ਼ੋਰ ਛੱਪੇ 'ਚ, ਬਿਲਕੁਲ।
ਤਾਂ ਉਹੀ ਹੈ ਕਿ ਧਿਆਨ ਧਿਆਨ ਤੁਹਾਡਾ ਡਾਈਵਰਟ ਹੋ ਗਿਆ, ਉਹ ਚੀਜ਼ ਦੇ ਰਿਜ਼ਲਟ ਨਹੀਂ ਮਿਲਦੇ। ਇਹੀ ਗੱਲ ਇੱਥੇ ਆ ਕਿ ਧਿਆਨ ਡਾਈਵਰਟ ਹੁੰਦਾ ਸਭ।
ਹੂੰ।
ਬਚ ਕੇ ਬਾਈ, ਬਚ ਕੇ।
ਬਿਲਕੁਲ, ਨਤੀਜੇ ਕਈ ਵਾਰੀ ਬਹੁਤ ਖਤਰਨਾਕ ਹੋ ਜਾਂਦੇ ਆ। ਨਵਤੇਜ ਸਿੰਘ ਜੀ ਕਹਿ ਰਹੇ ਨੇ ਮਿੰਟੂ ਜੀ ਕਿ ਤੁਹਾਡੀ ਪੱਤਰਕਾਰੀ ਬਹੁਤ ਵਧੀਆ ਮਿੰਟੂ ਵੀਰੇ, ਸ਼ੁਕਰੀਆ ਜੀ ਤੁਹਾਡਾ, ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਚਲੋ ਸ਼ੁਕਰੀਆ ਜੀ, ਇਹ ਤਾਂ ਨਹੀਂ ਬਸ ਆਪਾਂ ਤਾਂ ਠੀਕ ਹੈ ਕੋਸ਼ਿਸ਼ ਕਰੀਦੀ ਹੈ, ਜੇ ਕੋਈ ਵੀਰ ਬੁਰਾ ਕਹਿ ਜੇ ਤੇ ਬਸ ਤਦ ਵੀ ਠੀਕ ਹੈ, ਜੇ ਅੱਛਾ ਕਹਿ ਦੇਵੇ ਤਦ ਵੀ ਠੀਕ ਹੈ ਜੀ।
ਹੂੰ। ਜੀ ਜੀ ਜੀ। ਖੈਰ, ਸਾਰੇ ਦੋਸਤਾਂ ਦਾ ਸਵਾਗਤ ਹੈ। ਮਿੱਤਰ ਵੀ ਕਹਿ ਰਹੇ ਨੇ ਕਿ ਹੈੱਡਫੋਨ ਜਿਹੜਾ ਯੂਜ਼ ਕਰ ਲੈਣਾ ਚਾਹੀਦਾ ਹੈ, ਦਿਮਾਗ ਨੂੰ ਫੋਨ ਨੇ ਕੰਟਰੋਲ ਕਰ ਲਿਆ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਬਿਲਕੁਲ, ਆਪਾਂ ਸੱਚਮੁੱਚ ਅਧੀਨ ਆ ਫੋਨ।
ਹਾਂ, ਇਹ ਸੱਚ ਹੈ ਜੀ, ਸੱਚ ਹੈ, ਸਾਰੇ ਹੀ ਆਪਾਂ ਅਧੀਨ ਹੋ ਗਏ ਆ।
ਹੂੰ।
ਤੇ ਕਈ ਬੰਦੇ ਆ ਉਹ ਵਾਪਸ ਆ ਰਹੇ ਨੇ, ਫੀਚਰ ਫੋਨ ਤੇ ਵਾਪਸ ਆ ਰਹੇ ਨੇ।
ਹੂੰ।
ਮੇਰੇ ਨੋਨ ਆ, ਕੁਛ ਨੇ ਫੋਨ ਰੱਖਣਾ ਬੰਦ ਕਰ ਦਿੱਤਾ ਜੀ, ਉਹ ਕਹਿੰਦੇ ਕਿ ਜ਼ਿੰਦਗੀ ਖਰਾਬ ਹੋ ਗਈ ਆ।
ਜੀ।
ਤਾਂ ਉਹ ਕੁਛ ਲੋਕ ਆਪਦੀ ਕਹਿ ਲਓ ਕਿ ਠੀਕ ਹੈ ਉਹਨਾਂ ਦਾ ਜਿੰਨਾ ਦਾ ਸਰਦਾ ਹੈ, ਜਾਂ ਉਹ ਕਾਲ ਡਾਈਵਰਟ ਲਾ ਕੇ ਫੀਚਰ ਫੋਨ ਇਸਤੇਮਾਲ ਕਰਦੇ ਆ।
ਹੂੰ। ਜੀ।
ਸਮਾਰਟਫੋਨ you using ਵਾਸਤੇ ਹੁਣ ਕਹਿ ਲਓ ਕਿ ਜ਼ਰੂਰਤ ਹੈ ਨਾ, ਉਹਦੀ ਯੂਜ਼ਿੰਗ ਵੀ ਜ਼ਰੂਰਤ ਹੈ ਕਿ ਤੁਸੀਂ ਹੁਣ ਫਾਈਲ ਭੇਜਣੀ ਹੈ ਕਿਸੇ ਨੂੰ ਯਕਦਮ ਕਿਵੇਂ ਭੇਜੋਗੇ?
ਹੂੰ। ਜੀ।
ਤਾਂ ਪਰ ਕਈਆਂ ਨੇ ਉਹਦੀ ਵਰਤੋਂ ਘੱਟ ਕਰਨ ਵਾਸਤੇ ਨਾਲ ਫੀਚਰ ਫੋਨ ਰੱਖ ਲਿਆ, ਨੰਬਰ ਉਹੀ ਚੱਲੀ ਜਾਂਦਾ ਕਿ ਉਹਦੇ ਤੇ ਆ ਜਾਂਦਾ।
ਸਹੀ ਗੱਲ ਹੈ, ਚਲੋ ਸਾਰੇ ਦਿਨ ਸਕਰੋਲਿੰਗ ਤੋਂ ਬਚਦਾ ਬੰਦਾ, ਜਿਹੜੀ ਬੇਫਾਲਤੂ ਦੀ ਜਿਹੜੀ ਸਕਰੋਲਿੰਗ ਹੈ ਉਸ ਤੋਂ ਬਚਦਾ ਹੈ।
ਹਾਂ ਜੀ ਜੀ ਜੀ।
ਖੈਰ ਮਿੰਟੂ ਜੀ, ਸਮਾਂ ਹੋਣ ਲੱਗਿਆ, ਜਾਂਦੇ ਜਾਂਦੇ ਇੱਕ ਛੋਟੀ ਜਾਣਕਾਰੀ ਤੁਹਾਡੇ ਤੋਂ ਹੋਰ ਲੈਣੀ। ਕਹਿੰਦੇ ਇੱਕ ਅਮਰੀਕੀ ਵਫਦ ਇੱਥੇ ਆਉਣਾ ਤੇ ਉਹ ਵਫਦ ਨੇ ਖੇਤੀਬਾੜੀ ਦੇ ਏਜੰਡੇ ਤੇ ਗੱਲਬਾਤ ਕਰਨੀ ਹੈ, ਜਿਹਦੇ 'ਚ ਟੈਰਿਫ ਦੇ ਮਾਮਲੇ 'ਚ ਵੀ ਗੱਲਬਾਤ ਹੋਣੀ।
ਜਿਹੜੀ ਭਾਰਤ ਦੀ ਖੇਤੀ ਹੈ, ਇਹਨੂੰ ਟੈਰਿਫ ਦੇ ਵਿੱਚ ਕੋਈ ਹੋਰ ਵੀ ਹਾਨੀਕਾਰਕ ਪ੍ਰਭਾਵ ਪੈ ਸਕਦਾ ਹੈ?
ਨਹੀਂ ਸਰ, ਆਬਵੀਅਸ ਹੈ।
ਹੂੰ।
ਤੁਸੀਂ ਕਣਕ ਪੈਦਾ ਕਰਦੇ ਹੋ, ਯੂਕਰੇਨ ਕਰਦਾ ਹੁੰਦਾ ਸੀਗਾ ਅੱਗੇ, ਆਸਟ੍ਰੇਲੀਆ ਬੜਾ ਵੱਡਾ ਉਤਪਾਦਕ ਹੈ।
ਜੀ। ਹੂੰ।
ਉਹਨਾਂ ਦੀ ਖੇਤੀ, ਉਹਨਾਂ ਦੇ ਕਿਸਾਨ, ਉਹਨਾਂ ਦੇ ਫਾਰਮ ਕਦੇ ਸਰਚ ਕਰਿਓ, ਗੂਗਲ ਤੇ ਜਾ ਕੇ ਦੇਖੋ, YouTube ਤੇ ਜਾ ਕੇ ਦੇਖੋ ਸਰ, ਉਹਨਾਂ ਕੋਲ ਆਧੁਨਿਕ ਢੰਗ ਦੀ ਮਸ਼ੀਨਰੀ ਹੈ, ਵੱਡੇ ਵੱਡੇ ਫਾਰਮ ਨੇ ਉਹਨਾਂ ਦੇ।
ਹੂੰ। ਬੇਸ਼ੱਕ, ਬਿਲਕੁਲ। ਹੂੰ।
ਹਾਲਾਂਕਿ ਕਿਸਾਨੀ ਦਾ ਹਾਲ ਤਕਰੀਬਨ ਤਕਰੀਬਨ ਯੂਰਪ 'ਚ ਚਲੇ ਜਾਓ, ਨਾਰਥ ਅਮਰੀਕਾ 'ਚ ਚਲੇ ਜਾਓ, ਆਸਟ੍ਰੇਲੀਆ 'ਚ, ਨਿਊਜ਼ੀਲੈਂਡ 'ਚ, ਕਿਸਾਨੀ ਜਿਹੜੀ ਹੈ ਨਾ ਉਹ ਬਹੁਤੀ ਜ਼ਿਆਦਾ ਕਿਤੇ ਤੁਹਾਨੂੰ ਸੰਤੁਸ਼ਟ ਨਹੀਂ ਦਿਖਾਈ ਦੇਵੇਗੀ, ਕਿਉਂਕਿ ਕਿੱਤਾ ਹੀ ਐਸਾ ਹੈ ਨਾ।
ਹੂੰ। ਹੂੰ। ਜੀ। ਹੂੰ ਹੂੰ।
ਤੋ ਫਰਕ ਹੁੰਦਾ ਮਾਰਕੀਟਿੰਗ ਦਾ ਜਾਂ ਸਹੂਲਤਾਂ ਦਾ, ਸਮਝਦੇ ਹੋ, ਖੇਤਾਂ ਦੇ ਸਾਈਜ਼ ਦਾ, ਸਿੰਚਾਈ ਸਾਧਨਾਂ ਦਾ।
ਹੂੰ। ਜੀ ਜੀ।
ਇੱਥੇ ਤੇ ਮਾਰਜਨਲ ਕਿਸਾਨ ਜਿਹੜਾ ਸਾਹਿਬ ਇਕਿਆਸੀ ਕੇ ਬਿਆਸੀ ਫੀਸਦ ਹੈ, ਜਿਹਦੇ ਕੋਲ ਮੇਰੇ ਖਿਆਲ ਦੇ ਨਾਲ ਫੁੱਟਬਾਲ ਦੇ ਗਰਾਊਂਡ ਜਿੱਡਾ ਖੇਤ ਹੋਏਗਾ ਮਸਾਂ, ਸਮਝਦੇ ਹੋ ਨਾ?
ਹੂੰ। ਜੀ। ਹੂੰ।
ਤਾਂ ਉਹ ਕੀ ਮੁਕਾਬਲਾ ਕਰ ਲੇਗਾ ਅਮਰੀਕੀ ਦਾ?
ਬਿਲਕੁਲ।
ਜੇ ਉਹ ਕਣਕ ਸੁੱਟਣ ਲੱਗ ਜਾਣ ਇੱਥੇ, ਫਰਜ਼ ਕਰੋ, ਕਿਵੇਂ ਬਚੂਗਾ ਆਪਣਾ ਕਿਸਾਨ?
ਹੂੰ। ਨਹੀਂ ਬਚ ਸਕਦਾ ਸੱਚਮੁੱਚ।
ਇਹ ਇਹ ਐਮਐਸਪੀ ਤੇ ਕਹਿੰਦੇ ਆ ਕਿ ਢਾਈ ਢਾਈ ਹਜ਼ਾਰ ਨੂੰ ਚੱਕੋ, ਉਹ ਕਹਿਣਗੇ ਕਿ ਦੋ ਹਜ਼ਾਰ ਨੂੰ ਚੱਕੋ। ਟੈਰਿਫ ਹਟ ਗਿਆ ਨਾ, ਉਹਨਾਂ ਨੂੰ ਪੜਤਾ, ਤਾਂ ਫਿਰ ਆਪਣੀ ਕਣਕ ਕਿੱਧਰ ਜਾਊਗੀ?
ਹੂੰ।
ਕਿਸਾਨ ਦੀ ਕਣਕ ਕਿੱਧਰ ਜਾਊਗੀ? ਸਰ, ਇਹ ਸਿੰਪਲ ਫੰਡਾ ਹੈ ਨਾ।
ਬਿਲਕੁਲ, ਜਮੀ ਰੁਲ ਜਾਣਾ, ਰੁਲ ਜਾਣਾ ਜਿਵੇਂ ਪਹਿਲਾਂ ਰੁਲ ਜਾਂਦੇ।
ਹੁਣ ਉਹ ਕਹਿੰਦੇ ਕਿ ਮੱਕਾ ਜਾਂ ਜਿਹੜੇ ਡੇਅਰੀ ਉਤਪਾਦ ਆ, ਸੋਇਆਬੀਨ ਆ, ਉਹਦੇ ਤੇ ਹਟਾ ਦਿਓ, ਤਾਂ ਸੋਇਆਬੀਨ ਵਾਲੇ ਕਿਸਾਨ ਮਰ ਜਾਣਗੇ।
ਹੂੰ। ਜੀ।
ਸੇਬ ਤੋਂ ਮੈਂ ਤਾਂ ਅੱਗੇ ਹਿਮਾਚਲੀਆਂ ਨੂੰ ਕਹਿ ਰਿਹਾ ਸੀ ਕਿ